ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ AMBADKar ਊਰਜਾ ਭਵਨ ਦੇ ਬਿਲਕੁਲ ਫਰੰਟ ਦੇ ਉੱਪਰ ਅਠਾਰਾਂ ਸੌ ਪੰਦਰਾਂ ਗਜ ਜਿਹੜਾ ਜ਼ਮੀਨ ਦਾ ਟੁਕੜਾ ਪਿਆ ਸੀ ਔਰ ਜਿਸ ਨੂੰ ਲੈ ਕੇ ਜਿਹੜਾ ਹੈ ਇਹਨਾਂ ਦਿਨਾਂ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਤ ਸਮਾਜ ਹੈ, ਸਾਡੇ ਆਫੀਸਰ ਨੇ, ਜਾਂ ਮਤਲਬ ਕਿ ਜਦੋਂ ਵੀ ਆਪਾਂ ਮਨੁੱਖਤਾ ਦੀ ਭਲਾਈ ਦੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਦੀ ਗੱਲਬਾਤ ਜਿਹੜੀ ਆ ਉਹ ਕੀਤੀ ਜਾਂਦੀ ਆ। ਸੋ ਜਿਸ ਜ਼ਮੀਨ ਦੇ ਵਿੱਚ ਇਸ ਸਮੇਂ ਮੈਂ ਖੜਾ ਹਾਂ, ਇਹ ਉਹ ਜ਼ਮੀਨ ਹੈ ਜਿਸ ਦੀ ਜਿਹੜੀ ਰਜਿਸਟਰੀ ਹੈ ਉਹ ਸੱਤ ਫਰਵਰੀ ਨੂੰ ਹੋ ਰਹੀ ਹੈ ਔਰ ਜਿਸ ਦੇ ਖਰਚੇ ਨੂੰ ਪੂਰਾ ਕਰਨ ਵਾਸਤੇ ਅਸੀਂ ਪੂਰੇ ਪੰਜਾਬ ਤੱਕ ਪਹੁੰਚ ਕਰਦੇ ਨਜ਼ਰ ਆ ਰਹੇ ਹਾਂ। ਅੱਜ ਵੀ ਅੱਜ ਵੀ ਸਾਡੇ ਨਾਲ ਬਹੁਤ ਮਹਾਨ ਸ਼ਖਸੀਅਤ ਆ ਜਿਨ੍ਹਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਸਰਦਾ ਉਹ ਦੇ ਰਹੇ ਨੇ ਔਰ ਭਵਿੱਖ ਦੇ ਵਿੱਚ ਵੀ ਇਹ ਭਰੋਸਾ ਦਵਾ ਰਹੇ ਨੇ ਕਿ ਜੱਸਲ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ। ਔਰ ਇਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੀ ਕਿ POSU-NAMA ਚੈਨਲ ਦੀ ਟੀਮ ਜਾਂ ਸਾਡੇ ਹੋਰ ਜਿਹੜੇ ਸਮਾਜ ਦੇ ਨਾਲ ਜੁੜੇ ਸਾਡੀਆਂ ਸ਼ਖਸੀਅਤਾਂ ਨੇ, ਬੇਸ਼ੱਕ ਉਹ ਮੋਹਾਲੀ ਦੇ ਪ੍ਰੈਜ਼ੀਡੈਂਟ ਹੋਣ ਜਾਂ ਫਿਰ ਰੋਪੜ ਦੇ ਪ੍ਰੈਜ਼ੀਡੈਂਟ ਹੋਣ ਜਾਂ ਸਾਹਿਤਕਾਰ ਹੋਣ, ਮਤਲਬ ਜੋ ਵੀ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਦੇਣਾ ਚਾਹੁੰਦਾ ਉਹ ਅੱਜ ਸਾਨੂੰ ਦੇ ਰਹੇ ਨੇ। ਅੱਜ ਵੀ ਸਾਡੇ ਨਾਲ ਸ਼ੇਰੋਂ ਤੋਂ ਜੁੜੇ ਨੇ, ਸਾਡੇ ਬਹੁਤ ਹੀ ਸਮਾਜ ਦੀ ਕਹਿ ਸਕਦੇ ਹਾਂ ਕਿ ਜਾਨ ਨੇ, ਸ਼ਾਨ ਨੇ, ਔਰ ਉਹ ਬਕਾਇਦਾ ਤੌਰ ਤੇ ਸਾਡੇ AMBADKar ਕਲੱਬ ਦੇ ਪ੍ਰੈਜ਼ੀਡੈਂਟ ਸਰਦਾਰ ਹਰਜਸ ਸਿੰਘ ਜੀ, ਜਿਹੜੇ ਕਿ ਸੁਨਾਮ ਤੋਂ ਬਕਾਇਦਾ ਤੌਰ ਤੇ ਪਿੰਡ ਖੜਿਆਲ ਤੋਂ ਪਹੁੰਚੇ ਨੇ ਆਪਣੇ ਸਾਥੀਆਂ ਦੇ ਨਾਲ, ਕਿਉਂਕਿ ਉਹਨਾਂ ਨੇ AMBADKar ਊਰਜਾ ਭਵਨ ਨਹੀਂ ਸੀ ਦੇਖਿਆ ਔਰ ਅੱਜ ਉਹ ਦੇਖ ਕੇ ਅਜੇ ਤੱਕ ਅੰਦਰ ਨਹੀਂ ਗਏ। ਅੰਦਰ ਜਾ ਕੇ ਜਦੋਂ ਦੇਖਣਗੇ ਤਾਂ ਦੇਖਣਗੇ ਕਿ ਤੁਹਾਡੇ ਬੱਚਿਆਂ ਦੀ ਪਲੈਨਿੰਗ ਨੂੰ, ਬੱਚਿਆਂ ਦੇ ਭਵਿੱਖ ਦੀ ਪਲੈਨਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਵਿਉਂਤਬੰਦੀਆਂ ਕੀਤੀਆਂ ਜਾ ਰਹੀਆਂ ਨੇ। ਮੇਰੇ ਸਾਹਮਣੇ ਇਸ ਸਮੇਂ ਟੀਵੀ ਸਕਰੀਨ ਦੀ ਸਕਰੀਨ ਦੇ ਉੱਪਰ ਸੁਮਨ ਜੀ ਖੜੇ ਨੇ ਔਰ ਮਲ ਸਾਹਿਬ ਖੜੇ ਨੇ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਖੜੇ ਨੇ ਔਰ ਹਰਜਸ ਜੀ ਖੜੇ ਨੇ ਔਰ ਉਹਨਾਂ ਦੇ ਨਾਲ ਸਾਡੇ ਦੋਸਤ ਵੀ ਖੜੇ ਨੇ। ਸਭ ਤੋਂ ਪਹਿਲਾਂ ਹਰਜਸ ਜੀ, ਹਰਜਸ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਅੱਜ ਦਾ ਜਿਹੜਾ ਅਸੀਂ ਪਲਾਟ ਦੇ ਵਿੱਚ ਖੜੇ ਆ, ਇਹਦੀ ਆਉਣ ਵਾਲੀ ਸੱਤ ਤਰੀਕ ਨੂੰ ਰਜਿਸਟਰੀ ਹੋਣੀ ਹੈ। ਉਹ ਤਕਰੀਬਨ ਅਸੀਂ ਉਪਰਾਲਾ ਕਰਦੇ ਕਰਦੇ ਸ਼ੇਰੋਂ ਪਿੰਡ ਦੇ ਵਿੱਚ ਗਏ, ਨਮੋਲ ਪਿੰਡ ਦੇ ਵਿੱਚ, ਤੇ ਪਹਿਲਾਂ ਦੋ ਮੀਟਿੰਗਾਂ ਆਪਣੀਆਂ ਹੋ ਚੁੱਕੀਆਂ, ਇੱਕ ਖੜਿਆਲ ਤੇ ਚੀਮਾ ਸਾਹਿਬ, ਤੇ ਆਪਣੇ ਬਾਈ ਜੀ ਮੇਰੇ ਨਾਲ ਪਹੁੰਚੇ ਨੇ, ਪੰਚਾਇਤ ਮੈਂਬਰ ਨੇ ਸਤਨਾਮ ਸਿੰਘ ਜੀ, ਰੂਪ ਸਿੰਘ ਜੀ, ਕਰਮਜੀਤ ਸਿੰਘ ਜੀ, ਤਰਸੇਮ ਸਿੰਘ ਜੀ। ਇਹ ਜਿਹੜੇ ਪਹੁੰਚੇ ਨੇ, ਇਹ ਜਾਣੀ ਕਿ ਮੋਹਤਬਰ ਬੰਦੇ ਨੇ ਜੀ। ਚਲੋ ਇਹਨਾਂ ਦੀ ਖੁਆਇਸ਼ ਤੀ ਮਨ ਦੀ ਵੀ ਆਪਾਂ ਭਵਨ ਜਿਹੜਾ ਆਪਾਂ ਦੇਖ ਕੇ ਆਈਏ, ਕਈ ਵਾਰੀ ਕਿਤੇ ਗੱਲਾਂ 'ਚ ਤਾਂ ਨਹੀਂ ਕੋਈ ਕੋਈ ਉਹ ਇਹਨਾਂ ਦਾ ਜਾਣੀ ਕਿ ਮਨ ਦੀ ਕਾਮਨਾ ਦੀ।
ਹੂੰ
ਮੈਂ ਕਿਹਾ ਵੀ ਕੋਈ ਗੱਲ ਨਹੀਂ, ਚਲੋ ਅੱਜ ਅਸੀਂ ਇੱਥੇ ਪਹੁੰਚੇ ਆ, ਤਕਰੀਬਨ ਥੋੜਾ ਸਮਾਂ ਹੋਇਆ, ਅੱਧਾ ਘੰਟਾ ਪਹਿਲਾਂ ਅਸੀਂ ਪਹੁੰਚੇ ਆ ਤੇ ਪਤਾ ਲੱਗਿਆ ਵੀ ਪ੍ਰਧਾਨ ਜੀ ਪਹੁੰਚ ਰਹੇ ਨੇ, ਕੀਰਤਨ ਜੱਸਲ ਸਾਹਿਬ। ਅਸੀਂ ਤਾਂ ਦੇਖੋ ਇਸ ਦੀ ਪਹਿਲੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜਿਹੜਾ ਕਦਮ ਹੈ ਸਾਡੇ ਸਮਾਜ ਦਾ, ਕਿਤੇ ਪੰਜਾਬ ਦੇ ਵਿੱਚ ਇਹੋ ਜਿਹੀ ਜਗ੍ਹਾ ਬਣੀ ਨਹੀਂ ਹੋਈ ਜਿੱਥੇ ਸਾਡਾ ਹੈੱਡਕੁਆਟਰ ਹੋਵੇ ਜਾਂ ਆਉਣ ਵਾਲਾ ਸਾਡਾ ਤਖਤ ਹੋਵੇ, ਸਾਡੀ ਕੌਮ ਦਾ ਹੁਕਮਨਾਮਾ ਇੱਥੋਂ ਜਾਰੀ ਹੋਵੇ।
ਹੂੰ
ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਅਸੀਂ ਵੱਧ ਚੜ ਕੇ ਸਾਰੇ ਇਹਦੇ ਵਿੱਚ ਯੋਗਦਾਨ ਵੀ ਪਾਉਣਾ ਵੱਧ ਤੋਂ ਵੱਧ, ਤੇ ਗਾਹਾਂ ਵੀ ਆਪਾਂ ਨੇ ਦੱਸਣਾ ਹੈ। ਇਹ ਸਾਡੇ ਹੁਣ ਜਿਹੜੇ ਪੰਚਾਇਤ ਮੈਂਬਰ ਨੇ, ਇਹ ਤੁਹਾਨੂੰ ਆਪਣਾ ਦੱਸਣਗੇ। ਜੈ ਭੀਮ, ਜੈ ਭਾਰਤ।
ਬਿਲਕੁਲ ਜੀ, ਹਰਜਸ ਹੋਰਾਂ ਨੇ ਵੀ ਇਹ ਤਗੀਦ ਕੀਤੀ, ਅਪੀਲ ਕੀਤੀ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਉਣਾ। ਵੀਰ ਜੀ, ਨਾਮ ਕੀ ਹੈ?
ਸਤਨਾਮ ਸਿੰਘ ਜੀ,
ਸਤਨਾਮ ਸਿੰਘ ਜੀ, ਸ਼ੇਰੋਂ ਪਿੰਡ ਹੀ ਹੈ?
ਪਿੰਡ ਸ਼ੇਰੋਂ ਜੀ।
ਸ਼ੇਰੋਂ। ਅੱਜ ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਕੀਤਾ ਤੁਸੀਂ?
ਪਹਿਲਾਂ ਤਾਂ ਵਧਾਈਆਂ ਦਿੰਦਾ ਜੀ ਜੱਸਲ ਸਾਹਿਬ ਨੂੰ।
ਕੀ ਬਾਤ ਹੈ,
ਹਾਂ ਵੀ ਦੇਖ ਕੇ ਬਹੁਤ ਰੂਹ ਖੁਸ਼ ਹੋ ਗਈ ਸਾਡੀ।
ਮਨ ਭਾਵਕ ਹੋ ਗਿਆ ਹੈ ਬਈ ਕਿਤੇ ਨਾ ਕਿਤੇ ਸਮਾਜ ਦੀ ਗੱਲ ਕਰਨ ਵਾਸਤੇ ਇੱਕ ਤਖਤ ਬਣਿਆ ਹੋਇਆ ਹੈ,
ਬਣਿਆ ਹੋਇਆ ਜੀ। ਜਦੋਂ ਜੱਸ ਨੇ ਸਾਨੂੰ ਦੱਸਿਆ ਜੀ ਵੀ ਇੱਥੇ ਪ੍ਰੋਗਰਾਮ ਰੱਖਣਾ, ਮੈਂ ਕਿਹਾ ਵੀ ਮਹਾ ਜੱਸਲ ਸਾਹਿਬ ਨੂੰ ਪਹਿਲਾਂ ਆਪਾਂ ਮਿਲੇ ਆ ਅਸੀਂ ਤਾਂ ਵੀ ਜਿਹੜੀ ਦੂਜੀ ਸੰਗਤ ਉਹਨੂੰ ਮਿਲਾਉਣਾ ਜ਼ਰੂਰੀ ਹੈ, ਵੀ ਜਿਹੜਾ ਭਵਨ ਬਣਿਆ ਨਾ ਵੀ ਪਹਿਲਾਂ ਉੱਥੇ ਲਿਜਾਣਾ ਜ਼ਰੂਰੀ ਹੈ, ਤੇ ਸਰਦਾ ਭਾਵਨਾ ਬਣ ਜਾਂਦੀ ਤੇ ਰੂਹ ਖੁਸ਼ ਹੋ ਗਈ ਸਾਡੀ ਜੀ ਬਹੁਤ।
ਜੀ ਹੂੰ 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 ਬਹੁਤ ਅੱਛਾ। ਹੂੰ ਬਿਲਕੁਲ, ਇਹਨਾਂ ਨੇ ਬਿਲਕੁਲ ਠੀਕ ਕੀਤਾ। ਸਾਡੀਆਂ ਬਹੁਤ ਸਾਰੀਆਂ ਸੁਸਾਇਟੀਆਂ ਨੇ, ਮੈਂ ਉਹਨਾਂ ਦੀ ਕੋਈ ਉਹ ਨਹੀਂ ਕਰਦਾ, ਜੋ ਕਿ ਸੰਗਤ ਵੱਲੋਂ ਦਿੱਤੇ ਪੈਸੇ ਦਾ ਕਈ ਵਾਰੀ ਗਲਤ ਇਸਤੇਮਾਲ ਵੀ ਕਰਦੀਆਂ ਨੇ। ਔਰ ਜਿਹੜਾ ਪਿੱਛੇ ਤੁਸੀਂ ਇਸ ਸਮੇਂ ਚਾਰ ਮੰਜ਼ਲੀ ਊਰਜਾ ਭਵਨ ਦੇਖ ਰਹੇ ਹੋ, ਇਹ ਜੱਸਲ ਸਾਹਿਬ ਦੀ ਸੋਚ ਦਾ ਇੱਕ ਨਤੀਜਾ ਹੈ, ਇੱਕ ਰਿਜ਼ਲਟ ਹੈ ਕਿ ਸਮਾਜ ਵੱਲੋਂ ਦਿੱਤਾ ਇੱਕ ਇੱਕ ਜਿਹੜਾ ਪੈਸਾ ਹੈ ਉਹ ਮਤਲਬ ਇਸ ਸਥਾਨ ਦੇ ਉੱਪਰ ਲੱਗਾ ਹੋਇਆ ਹੈ। ਔਰ ਇਸ ਦੇ ਬਿਲਕੁਲ ਫਰੰਟ ਤੇ ਇਹ ਜਿਹੜੀ ਅਠਾਰਾਂ ਸੌ ਪੰਦਰਾਂ ਗਜ ਜ਼ਮੀਨ ਹੈ। ਬਾਪੂ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਕੀ ਹਾਲ ਚਾਲ?
ਜੈ ਭਾਰਤ ਜੀ। ਹੋਰ ਜੀ, ਬਹੁਤ ਸ਼ੇਰੋਂ ਤੋਂ ਆਏ ਜੀ।
ਕਿੱਥੋਂ ਆਏ ਹੋ ਤੁਸੀਂ ਸਰ? ਅੱਛਾ, ਸ਼ੇਰੋਂ ਤੋਂ। ਕੀ ਨਾਮ ਕੀ ਵੀਰ ਜੀ?
ਹਾਂ ਜੀ, ਰੂਪ ਸਿੰਘ ਜੀ।
ਰੂਪ ਸਿੰਘ ਜੀ, ਕਿਸ ਤਰ੍ਹਾਂ ਮਹਿਸੂਸ ਕੀਤਾ ਹੈ ਤੁਸੀਂ?
ਬਹੁਤ ਵਧੀਆ ਜੀ, ਬਹੁਤ ਕੀ ਲਿਖਾ ਕੀ ਲਿਖਾ।
ਆਹ ਜਗ੍ਹਾ ਬਾਰੇ ਵੀ ਕੁਝ ਕਹਿ ਰਹੇ ਸੀ।
ਹਾਂ ਹਾਂ, ਜਗ੍ਹਾ ਬਹੁਤ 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 ਅਸਲੀ ਹੈ ਜੀ।
ਅਸਲੀ ਹੈ, ਬਿਲਕੁਲ ਬਿਲਕੁਲ
ਹਾਂ, ਮੂਹਰੇ ਉਹਦੇ ਜਗ੍ਹਾ ਬੈਠਣ ਨੂੰ ਹੋਰ ਬਹੁਤ ਅਸਲੀ ਹੈ ਜੀ।
ਬਿਲਕੁਲ। ਭਵਿੱਖ ਦੇ ਵਿੱਚ ਇਸ ਨੂੰ ਸਾਰਾ ਇੱਕੋ ਛੱਤ ਵੀ ਬਣਾਈ ਜਾ ਸਕਦੀ ਹੈ ਤਾਂ ਕਿ ਉਹ ਗਲੀ ਵੀ ਜਿਹੜੀ ਆ ਕਿਸੇ ਕੰਮ ਆ ਸਕੇ।
ਬਣਾਈ ਸਕਦੇ, ਠੀਕ ਹੈ, ਆ ਸਕਦੀ ਹੈ।
ਬਿਲਕੁਲ, ਮੇਰੇ ਵੀਰ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਕੀ ਨਾਮ ਹੈ ਸਰ ਆਪ ਜੀ ਦਾ?
ਕਰਮਜੀਤ ਸਿੰਘ ਜੀ।
ਕਰਮਜੀਤ ਸਿੰਘ, ਸ਼ੇਰੋਂ ਤੋਂ ਹੀ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਭਵਨ ਨੂੰ ਦੇਖ?
ਵਧੀਆ ਹੋਇਆ ਜੀ, ਜਿਹੜਾ ਆਪਣਾ ਇਹ ਉਪਰਾਲਾ ਕਰਿਆ ਤੁਸੀਂ ਜੀ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਹੂੰ ਬਿਲਕੁਲ। ਇਸ ਤੋਂ ਪਹਿਲਾਂ ਵੀ ਕਦੇ ਇੱਧਰ ਆਏ ਹੋ ਜਾਂ ਪਹਿਲੀ ਵਾਰ?
ਹਾਂ ਜੀ। ਅਸੀਂ ਪਹਿਲੇ ਪਹਿਲੀ ਵਾਰ ਆਇਆ ਜੀ, ਇਹ ਪਹਿਲਾਂ ਕਿਤੇ ਨਹੀਂ ਆਏ ਜੀ ਇੱਧਰ।
ਪਹਿਲੀ ਵਾਰ ਹੀ ਆਏ। ਅੱਛਾ ਅੱਛਾ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜੇ ਚਾਰ ਲੋਕ ਤੁਹਾਡੇ ਤੋਂ ਪੁੱਛਣਗੇ ਤਾਂ ਤੁਸੀਂ ਦੱਸ ਸਕਦੇ ਹੋ ਇਹ ਗੱਲਾਂ ਬਾਤਾਂ ਨਹੀਂ ਕਰ ਰਹੇ।
ਹਾਂ ਜੀ। ਹਾਂ, ਦੱਸਾਂਗੇ ਜੀ ਵੀ ਵਧੀਆ ਬਣਿਆ ਹੈ ਆਪਣੇ। ਹਾਂ, ਨਾ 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 ਜੀ, ਦੱਸਾਂਗੇ ਜੀ।
ਹਾਂ, ਬਿਲਕੁਲ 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 ਜੀ, ਬਿਲਕੁਲ।
ਹਾਂ ਜੀ।
ਵੀਰ ਜੀ, ਤੁਸੀਂ ਬੜੇ ਮੰਦ-ਮੰਦ ਮੁਸਕਰਾ ਰਹੇ ਹੋ। ਤਰਸੇਮ ਸਿੰਘ ਜੀ, ਕੀ ਕੀ ਹਾਲ ਚਾਲ ਨੇ ਤੁਹਾਡੇ?
ਠੀਕ ਹੈ ਜੀ, ਠੀਕ ਹੈ।
ਪੰਚਾਇਤ ਮੈਂਬਰ ਹੋ ਤੁਸੀਂ ਸਾਬਕਾ ਹੈ?
ਹਾਂਜੀ ਹਾਂ।
ਅੱਛਾ, ਕਿਸ ਤਰ੍ਹਾਂ ਮਹਿਸੂਸ ਕੀਤਾ ਸਰ?
ਬਹੁਤ ਵਧੀਆ ਲੱਗਿਆ ਜੀ, ਵਧੀਆ ਉਪਰਾਲਾ ਜੀ, ਬਹੁਤ ਵਧੀਆ।
ਵਧੀਆ ਲੱਗਾ? ਕੀ ਬਾਤ ਹੈ ਜੀ, ਕੀ ਬਾਤ ਹੈ।
ਹੂੰ।
ਇਸ ਤੋਂ ਪਹਿਲਾਂ ਵੀ ਕਦੇ ਇਸ ਏਰੀਏ 'ਚ ਆਏ ਹੋ ਸਰ?
ਨਹੀਂ ਨਹੀਂ, ਇੱਥੇ ਨਹੀਂ ਆਈ ਕਦੇ, ਪਹਿਲੀ ਵਾਰ ਹੀ ਆਏ ਜੀ।
ਪਹਿਲੀ ਵਾਰੀ ਆਏ ਹੋ। ਹੁਣ ਜਦੋਂ ਪਰਿਵਾਰ ਵਿੱਚ ਜਾਓਗੇ, ਜਾ ਕੇ ਕੀ ਦੱਸੋਗੇ ਤੁਸੀਂ ਬੱਚਿਆਂ ਨੂੰ?
ਹਾਂ ਜੀ, ਆਪਾਂ ਦੱਸਾਂਗੇ, ਦਸ ਵੀਹ ਨੂੰ ਨਾਲ ਹੋਰ ਜੋੜਾਂਗੇ ਜੀ।
ਜੋੜਾਂਗੇ।
ਹਾਂ, ਤੇ ਉਹਨਾਂ ਨੂੰ ਕਹਾਂਗੇ ਵੀ ਕੰਪੈਲ ਵੀ ਕਰਾਂਗੇ ਵੀ ਤੁਸੀਂ ਇਹਦੇ ਵਾਸਤੇ ਸਾਡੀ ਮਦਦ ਕਰੋ।
ਕਿਆ ਬਾਤ ਹੈ, ਕਿਆ ਬਾਤ ਹੈ। ਔਰ ਜੱਸਲ ਸਾਹਿਬ ਦੀ ਇਹ ਸੋਚ ਹੈ ਕਿ ਪਿੰਡ ਪਿੰਡ ਤੱਕ ਇਹ ਗੱਲ ਜਾਣੀ ਚਾਹੀਦੀ ਹੈ। ਜੋ ਵੀ ਪਿੰਡੋਂ, ਮਤਲਬ ਜਿਸ ਵੀ ਨੇਕ ਕਮਾਈ ਦੇ ਵਿੱਚੋਂ ਦੋ ਰੁਪਈਏ, ਦਸ ਰੁਪਈਏ, ਵੀਹ ਰੁਪਈਏ, ਸੌ ਰੁਪਏ ਜੋ ਵੀ ਆਉਂਦਾ ਹੈ, ਕਿਉਂਕਿ ਕੱਲ ਨੂੰ ਜਦੋਂ ਬੋਰਡ ਦੇ ਉੱਪਰ ਲਾਉਣਾ, ਜਦੋਂ ਸ਼ੇਰੋਂ ਦਾ ਨਾਂ ਲਿਖਿਆ ਹੋਏਗਾ, ਕਮ ਸੇ ਕਮ ਸਿਰ ਉੱਚਾ ਚੱਕ ਕੇ ਜੀਵਾਂਗੇ ਵੀ ਅਸੀਂ ਵੀ ਕੁਛ ਇਸ ਪਲਾਟ ਵਾਸਤੇ, ਇਸ ਜ਼ਮੀਨ ਵਾਸਤੇ ਕੀਤਾ ਹੋਇਆ।
ਇਕੱਠਾ ਹੋਊਗਾ ਜੀ, ਆਪਾਂ ਇਹਦੇ ਤੇ ਲਾਉਣਾ ਹੈ।
ਸੋ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੱਸਾ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਇੱਕ ਸਲੋਗਨ ਬੜਾ ਵਾਇਰਲ ਹੋ ਰਿਹਾ ਕਿ ਲੋਕ ਜੁੜਨਾ ਸ਼ੁਰੂ ਹੋ ਰਹੇ ਨੇ ਹੌਲੀ ਹੌਲੀ ਹੌਲੀ। ਸ਼ੇਰੋਂ ਪਿੰਡ ਦੇ ਵਾਸੀ ਆਏ ਨੇ, ਮੇਰੇ ਵੀਰ ਆਏ ਨੇ, ਇਸ ਤੋਂ ਪਹਿਲਾਂ ਚੀਮਾ ਸਾਹਿਬ ਗਏ ਆ, ਉਸ ਤੋਂ ਖੜਿਆਲ ਵੀ ਗਏ ਆ, ਇਹ ਹੁਣ ਪਰਸੋਂ ਨੂੰ ਤਿੰਨ ਪਿੰਡਾਂ ਵਿੱਚ ਫਿਰ ਜਾਣ ਦਾ ਮੌਕਾ ਮਿਲਿਆ। ਕੀ ਮਹਿਸੂਸ ਕਰਦੇ ਹੋ ਸਰ?
ਸਭ ਤੋਂ ਪਹਿਲਾਂ ਤਾਂ ਮੈਂ ਹਰਜਸ ਜੀ ਦਾ ਬਹੁਤ ਬਹੁਤ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਧੰਨਵਾਦ ਕਰਦਾ, ਜਿਹੜੇ ਕਿ ਇਹ ਇੱਕ ਕਦਮ ਦੇ ਨਾਲ ਕਦਮ ਮਿਲਾ ਕੇ ਲੋਕਾਂ ਦੇ ਵਿੱਚ ਜਾ ਰਹੇ ਆ ਕਿ ਆਪਾਂ ਰਜਿਸਟਰੀ ਕਰਵਾਉਣੀ ਹੈ।
ਬਹੁਤ ਅੱਛਾ। ਹੂੰ
ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸ਼ੇਰੋ ਪਿੰਡ ਦੇ ਜਿਹੜੇ ਸਾਡੇ ਸਾਥੀ ਆਏ ਆ, ਜਿਹੜੇ ਕਿ ਮੈਂਬਰ ਪੰਚਾਇਤ ਆ, ਪਿੰਡ ਦੇ ਵਿੱਚ ਉਹਨਾਂ ਦਾ ਰੁਤਬਾ ਆ। ਉਹਨਾਂ ਨੇ ਬਹੁਤ ਅੱਛਾ ਕੀਤਾ ਕਿ ਉਹਨਾਂ ਨੇ ਭਵਨ ਤੇ ਆ ਕੇ ਦੇਖਿਆ, ਨਾਲ ਉਹਨਾਂ ਨੇ ਇਹ ਵੀ ਦੇਖ ਲਿਆ ਵੀ ਵਾਕਈ ਆਹ ਪਲਾਟ ਕਿਹੜਾ ਆ ਜਿਹਦੀ ਰਜਿਸਟਰੀ ਹੋਣੀ ਆ, ਕਿਤੇ ਹਵਾ ਨਾ ਹਵਾ ਦੇ ਵਿੱਚ ਗੱਲ ਨਾ ਹੋਵੇ।
ਗੱਲਾਂ ਤਾਂ ਨਹੀਂ। ਬਹੁਤ ਅੱਛਾ, ਬਹੁਤ ਅੱਛਾ।
ਇਹਨਾਂ ਦੇ ਦੇਖਣ ਨਾਲ ਇਹ ਹੋਊਗਾ ਕਿ ਇਲਾਕੇ ਦੇ ਵਿੱਚ ਜਦੋਂ ਕਿਤੇ ਗੱਲ ਚੱਲੂਗੀ ਤੇ ਇਹ ਉਹਨਾਂ ਨੂੰ ਇਹ ਦੱਸ ਸਕਦੇ ਵੀ ਅਸੀਂ ਤਾਂ ਅੱਖੀਂ ਦੇਖ ਕੇ ਆਏ, ਸੁਣਿਆ ਨਹੀਂਗਾ।
ਹੂੰ ਸੁਣਿਆ ਨਹੀਂ ਹੈ। ਬਹੁਤ ਅੱਛਾ ਪ੍ਰਧਾਨ ਜੀ।
ਸੋ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਆ, ਉਹ ਇੱਕ ਐਡਾ ਵੱਡਾ ਸਮਾਜ ਖੜਾ ਕਰਨਾ ਚਾਹੁੰਦੀ ਆ, ਉਹ ਸਮਾਜ ਖੜਾ ਕਰਨਾ ਚਾਹੁੰਦੀ ਹੈ ਕਿ ਜਿਹੜੀ ਅਨਿਆਏ ਦੇ ਅਗੇਂਸਟ ਆਵਾਜ਼ ਗੁਰੂਆਂ ਨੇ ਬੁਲੰਦ ਕੀਤੀ ਸੀ ਕਿ ਕੁਰੀਤੀਆਂ ਦਾ ਜਿਹੜੀਆਂ ਸਾਹਮਣੇ ਅਸੀਂ ਦੇਖ ਨਹੀਂ ਸਕਣੀਆਂ, ਔਰ ਉਹਨੇ ਉਸ ਵੇਲੇ ਜੋ ਗੁਰਬਾਣੀ ਦੇ ਵਿੱਚ ਰਚਿਆ, ਉਸ ਵੇਲੇ ਉਹਨਾਂ ਦੇ ਗੁਰੂਆਂ ਦਾ ਫਲਸਫਾ ਇੱਕੋ ਹੀ ਸੀਗਾ ਕਿ ਧਰਮ ਦੇ ਠੇਕੇਦਾਰ ਤੇ ਹਾਕਮ ਲੋਕਾਂ ਤੇ ਤਸ਼ੱਦਦ ਕਰਦੇ ਸੀ, ਉਹਨਾਂ ਦਾ ਖੂਨ ਪੀਂਦੇ ਸੀ, ਤੇ ਇਸੇ ਕਰਕੇ ਉਹਨਾਂ ਨੂੰ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿਣਾ ਪੈ ਗਿਆ।
ਹੂੰ ਕੀ ਬਾਤ, ਕੀ ਕੁੱਤੇ, ਬਿਲਕੁਲ।
ਤੇ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਇਹ ਮਹਿਸੂਸ ਹੋਇਆ ਕਿ ਬਾਬਾ ਸਾਹਿਬ ਤਾਂ ਇੱਕ ਸਾਡੀ ਜ਼ਿੰਮੇਵਾਰੀ ਲਾ ਕੇ ਗਏ ਸੀ ਕਿ ਕਾਫਲਾ ਪਿੱਛੇ ਨੂੰ ਨਾ ਜਾਵੇ।
ਹੂੰ
ਕਾਫਲਾ ਪਿੱਛੇ ਨੂੰ ਕਿਉਂ ਗਿਆ? ਉਹਦੇ ਤੇ ਚਿੰਤਨ ਮੰਥਨ ਕਰਨ ਲਈ ਪਿੰਡਾਂ ਦੇ ਵਿੱਚ ਚੱਲੇ ਹੋਏ ਆ।
ਬਹੁਤ ਅੱਛਾ।
ਯਾਤਰਾ ਇਹ ਸਾਰੇ ਭਰਾ ਬੜੇ, ਮੈਂ ਤਾਂ ਕਹੂੰਗਾ ਭਾਗਾਂ ਵਾਲੇ ਆ, ਜਿਸ ਇਲਾਕੇ 'ਚ ਸ਼ਹੀਦ ਊਧਮ ਸਿੰਘ ਨੇ ਜਨਮ ਲਿਆ ਔਰ ਉਸ ਬੰਦੇ ਦੀ ਅਣਖ ਜਾਗੀ, ਔਰ ਜਿਹੜਾ ਜਲਿਆਂਵਾਲੇ ਬਾਗ ਦੇ ਵਿੱਚ ਤਸ਼ੱਦਦ ਹੋਇਆ ਸੀ, ਉਹਦਾ ਵੀਹ ਸਾਲ ਬਾਅਦ ਅਡਵਾਇਰ ਦੇ ਸੀਨੇ ਦੇ ਵਿੱਚ ਗੋਲੀਆਂ ਮਾਰ ਕੇ ਉਹਨੇ ਬਦਲਾ ਲੈ ਕੇ ਸ਼ਾਂਤੀ ਮਹਿਸੂਸ ਕੀਤੀ।
ਆਹਾ,
ਅੱਜ ਲੋਕ ਬੇਸ਼ੱਕ ਜੋ ਮਰਜ਼ੀ ਸੋਚਣ, ਪਰ ਇਹ ਜਿਹੜੀ ਅਣਖ ਜਾਗਦੀ ਹੁੰਦੀ ਹੈ, ਜਦ ਜਾਗੇ ਅਣਖ ਪੰਜਾਬੀ ਦੀ, ਫਿਰ ਆਲਸ ਨੇੜੇ ਰਹਿੰਦੀ ਨਹੀਂ, ਦੁਸ਼ਮਣ ਨੂੰ ਭਾਜੜ ਪਾ ਦਿੰਦੀ ਹੈ, ਜ਼ਬਰ ਕਿਸੇ ਦਾ ਸਹਿੰਦੀ ਨਹੀਂ। ਇਸ ਕਰਕੇ ਇੱਥੇ ਜ਼ਬਰ ਜੇ ਕੋਈ ਕਰਨ ਆਇਆ, ਚਾਹੇ ਪਹਿਲਾਂ ਚਾਹੇ ਬਾਅਦ ਵਿੱਚ ਚਾਹੇ ਅੱਜ ਵੀ, ਇਨ ਜ਼ਬਰ ਸਹਿਣਾ ਨਹੀਂ। ਇਹਨਾਂ ਦੀ ਜਿਹੜੀ ਅਣਖ ਆ ਪੰਜਾਬੀਆਂ ਦੀ, ਇਹਨਾਂ ਦੇ ਵਿੱਚ ਗੁਰੂਆਂ ਦਾ ਜਿਹੜੇ ਆ ਉਹ ਵਿਚਾਰਧਾਰਾ ਚੱਲ ਰਹੀ ਹੈ। ਕਿਉਂਕਿ ਇੱਥੇ ਤਾਂ ਇਹ ਆ ਵੀ ਬੰਦ ਬੰਦ ਕਟਾਉਣ ਵਾਲੇ, ਤੇ ਅੱਜ ਜਿਸ ਜ਼ਮੀਨ ਦੇ ਪਿੰਡ ਦੀ ਜ਼ਮੀਨ 'ਚ ਖੜੇ ਆ, ਜੈ ਸਿੰਘ ਖਲਕਟ, ਜਿਨ੍ਹਾਂ ਦੀ ਪੁੱਠੀ ਖੱਲ ਉਤਾਰੀ ਗਈ ਦਰਖਤ ਦੇ ਨਾਲ ਟੰਗ ਕੇ, ਇਹ ਉਹ ਪਿੰਡ ਆ ਜਿਸ ਜਿਨ੍ਹਾਂ ਦੇ ਨਾਂ ਦੇ ਉੱਤੇ ਬੜਾ ਵੱਡਾ ਗੁਰਦੁਆਰਾ ਬਣਿਆ ਬਣਿਆ ਹੋਇਆ ਔਰ ਜਿਨ੍ਹਾਂ ਦਾ ਪਰਿਵਾਰ ਪੀੜ ਕੇ ਮਾਰ ਦਿੱਤਾ ਗਿਆ ਸੀ ਸਤਾਰਾਂ ਸੌ ਤਰਵੰਜਾ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ।
ਸੋ ਇਹ ਕੁਦਰਤੀ ਕੁਦਰ ਗੱਲਾਂ ਹੁੰਦੀਆਂ। ਅਸੀਂ ਪਹਿਲਾਂ ਸੋਚਿਆ ਨਹੀਂ ਸੀ ਕਿ ਜ਼ਮੀਨ ਜਦੋਂ ਇੱਥੇ ਲੈਣੀ ਆ ਵੀ ਇਹ ਕਿਹੜਾ ਪਿੰਡ ਆ, ਕੀ ਹੈ, ਕਿੱਦਾਂ ਨਹੀਂ, ਲੇਕਿਨ ਹੁਣ ਜਦੋਂ ਲੱਗ ਰਿਹਾ ਵੀ ਕੁਦਰਤ ਖੇਡ ਆਪ ਰਚ ਰਹੀ ਹੈ, ਅਸੀਂ ਕੁਝ ਨਹੀਂ ਰਚ ਰਹੇ, ਕੁਦਰਤ ਰਚਾ ਰਹੀ ਹੈ, ਅਸੀਂ ਤਾਂ ਸਿਰਫ ਇੱਕ ਮੋਹਰੇ ਆ।
ਹੂੰ, ਸਹੀ ਹੈ, ਬਿਲਕੁਲ।
ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ 'ਚ ਕਹਿੰਦੇ ਆ ਕਿ ਮਾਟੀ ਕੇ ਪੁਤਲਾ ਕੈਸੇ ਨੱਚਤਾ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰੇ ਫਿਰਤਾ ਹੈ, ਜਬ ਕੁਛ ਪਾਇਆ ਤਬ ਗਰਵ ਕਰਤਾ ਹੈ, ਮਾਇਆ ਗਈ ਤਬ ਰੋਵਨ ਲੱਗਤਾ ਹੈ। ਇਹ ਸਾਨੂੰ ਪਾ ਕੇ ਜਿਹੜਾ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਅਸੀਂ ਆਹ ਕਰ ਲਿਆ, ਇਹਦੇ ਤੋਂ ਅੱਗੇ ਅਸੀਂ ਕੀ ਕਰਨਾ, ਉਹਦੇ ਲਈ ਸਾਨੂੰ ਆਪਣੀਆਂ ਪਲੈਨਿੰਗ ਜਿਹੜੀਆਂ ਕਰਨ ਦੀ ਲੋੜ ਆ। ਅੱਜ ਇਹ ਜਿਹੜੇ ਸਾਥੀ ਆਏ ਆ ਪਿੰਡ ਦੇ ਵਿੱਚੋਂ, ਇਹ ਮੈਂ ਇਹਨਾਂ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿੱਥੇ ਰਿਣੀ ਆ, ਉੱਥੇ ਮੈਂ ਬੇਨਤੀ ਕਰਦਾ ਕਿ ਜਾ ਕੇ ਲੋਕਾਂ ਦੇ ਵਿੱਚ ਇਹਦਾ ਹੋਕਾ ਦਿਓ, ਸਪੀਕਰਾਂ 'ਚ ਬੁਲਾਓ ਕੀ ਹੋ ਰਿਹਾ। ਇਹ ਜਦੋਂ ਇਤਿਹਾਸ ਦੁਬਾਰਾ ਤੇ ਲਿਖ ਹੋ ਜਾਣਾ ਤੇ ਉਸ ਵੇਲੇ ਜਦੋਂ ਨਾ ਆਉਣਾ ਵੀ ਇਸ ਪਿੰਡ ਦੀ ਸੰਗਤ ਨੇ ਇੰਨੇ ਪੈਸੇ ਇੱਥੇ ਭੇਜੇ ਸੀ, ਤੇ ਫਿਰ ਅਸੀਂ ਤਾਂ ਰਹਿਣਾ ਨਹੀਂ, ਆਉਣ ਵਾਲੀਆਂ ਔਲਾਦ ਜਿਹੜੀਆਂ ਸਾਡੀਆਂ ਉਹ ਆ ਕੇ ਪੜ੍ਹਨਗੀਆਂ ਤੇ ਫਿਰ ਕਹਿਣਗੀਆਂ ਵੀ ਸਾਡੇ ਬਜ਼ੁਰਗ ਉਸ ਵੇਲੇ ਅਣਖ ਦੇ ਵਿੱਚ ਬੈਠੇ ਸੀਗੇ।
ਹੂੰ ਹੂੰ ਕਿਆ
ਸੋ ਇਸ ਕਰਕੇ ਮੇਰੀ ਬੇਨਤੀ ਸਾਰੇ ਇਲਾਕੇ ਨੂੰ ਆ, ਪੂਰੇ ਪੰਜਾਬ ਦੇ ਲੋਕਾਂ ਨੂੰ ਆ, ਬਾਹਰਲੇ ਲੋਕਾਂ ਨੂੰ ਆ, ਦੇਸ਼ ਵਿਦੇਸ਼ ਦੇ ਲੋਕਾਂ ਨੂੰ ਆ ਕਿ ਇਹ ਜਿਹੜਾ ਕੰਮ ਹੋਣ ਜਾ ਰਿਹਾ, ਇਹਦੇ ਵਿੱਚ ਜੋ ਵੀ ਤੁਸੀਂ ਯੋਗਦਾਨ ਪਾ ਸਕਦੇ ਆ ਇਹ ਪਾਓ।
ਹੂੰ
ਇਹ ਨਾ ਹੋਵੇ ਕਿ ਸਮਾਜ ਨੇ ਜਿਹੜਾ ਪੈਸਾ ਪਹਿਲਾਂ ਦਿੱਤਾ ਤਿੰਨ ਅਕਤੂਬਰ ਨੂੰ, ਉਹ ਕਿਤੇ ਬਰਬਾਦ ਹੋ ਜਾਵੇ।
ਹੂੰ
ਉਸ ਪੈਸੇ ਨੂੰ ਬਚਾਉਣ ਦੀ ਖਾਤਰ ਸਾਨੂੰ ਆਪਣਾ ਪਾਈ ਪਾਈ ਜਿਹੜਾ ਆ ਇਹਦੇ ਵਿੱਚ ਹਿੱਸਾ ਪਾ ਦੇਣਾ ਚਾਹੀਦਾ, ਤਾਂ ਕਿ ਇਹ ਸਮਾਜ ਨੂੰ ਮਨੁੱਖਤਾ ਦੇ ਲਈ ਆਪਾਂ ਇੱਥੇ ਆਉਣ ਵਾਲੇ ਸਮੇਂ 'ਚ ਪਲੈਨਿੰਗ ਕਰ ਸਕੀਏ।
ਸੋ ਜੱਸਲ ਸਾਹਿਬ ਨੇ ਬੜੇ ਡਿਟੇਲ ਦੱਸਿਆ ਹੈ ਇਸ ਮਤਲਬ ਪਲਾਟ ਨੂੰ ਲੈ ਕੇ, ਊਰਜਾ ਭਵਨ ਨੂੰ ਲੈ ਕੇ, ਔਰ ਅੱਜ ਖਾਸ ਕਰਕੇ ਸ਼ੇਰੋਂ ਤੋਂ ਸਾਡੇ ਵੀਰ ਜੋ ਪਹੁੰਚੇ ਨੇ ਹਰਜਸ ਜੀ ਦੇ ਨਾਲ, ਉਹਨਾਂ ਦੇ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੋ ਉਹਨਾਂ ਨੇ ਅੱਜ ਅੱਖੀਂ ਵੇਖਿਆ ਔਰ ਇਸੇ ਕਰਕੇ ਵੇਖਿਆ ਵੀ ਕਿਤੇ ਗੱਲਾਂ ਜਿਹੜੀਆਂ ਕਿਤੇ ਹਵਾ ਵਿੱਚ ਤਾਂ ਨਹੀਂ ਚੱਲ ਰਹੀਆਂ। ਸੋ ਪ੍ਰੈਕਟੀਕਲੀ ਤੌਰ ਤੇ ਅੱਜ ਉਸੇ ਪਲਾਟ ਦੇ ਵਿੱਚ ਅਸੀਂ ਖੜੇ ਹਾਂ ਜਿਸ ਪਲਾਟ ਦੀ ਰਜਿਸਟਰੀ ਸੱਤ ਫਰਵਰੀ ਨੂੰ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਅੰਬੇਡਕਰ ਊਰਜਾ ਭਵਨ ਜਿਹੜਾ ਕਿ ਇਸ ਸਮੇਂ ਤੁਸੀਂ ਬੈਕ ਤੇ ਦੇਖ ਰਹੇ ਹੋ, ਟੀਵੀ ਸਕਰੀਨ ਦੇ ਉੱਪਰ ਪੂਰਾ ਆ ਰਿਹਾ ਹੈ, ਤੋ ਉਸ ਦੇ ਬਿਲਕੁਲ ਇਹ ਆਪੋਜ਼ਿਟ ਹੈ। ਮੇਰੇ ਨਾਲ ਮੱਲ ਸਾਹਿਬ ਜਿਹੜੇ ਕਿ ਜੱਸਲ ਸਾਹਿਬ ਦੇ ਮਤਲਬ ਕਹਿ ਸਕਦੇ ਆ ਕਿ ਬੜੇ ਰਿਸਪੈਕਟਡਾਂ ਵਿੱਚੋਂ ਇੱਕ ਨੇ। ਜਦੋਂ ਜਦੋਂ ਵੀ ਜੱਸਲ ਸਾਹਿਬ ਨੂੰ ਇਸ ਜ਼ਮੀਨ ਵਾਸਤੇ ਜਾਂ ਕਿਸੇ ਵੀ ਚੀਜ਼ ਵਾਸਤੇ ਜ਼ਰੂਰਤ ਪੈਂਦੀ ਹੈ, ਸਾਡੇ ਸਾਹਮਣੇ ਕਈ ਵਾਰ ਗੱਡੀ ਦੇ ਵਿੱਚ ਸਲਾਹ ਲੈਂਦੇ ਉਹਨਾਂ ਦੇ ਕੋਲੋਂ, ਉਹਨਾਂ ਨੂੰ ਜੇ ਮਦਦ ਦੀ ਜ਼ਰੂਰਤ ਹੈ, ਇਕਨੋਮਿਕਲੀ ਮਦਦ ਦੀ ਜ਼ਰੂਰਤ ਹੈ, ਤਾਂ ਉਹ ਵੀ ਮਦਦ ਕਰਦੇ ਨੇ। ਸੋ ਮੱਲ ਸਾਹਿਬ ਦਾ ਵੀ ਹਮੇਸ਼ਾ ਮਤਲਬ ਜੱਸਲ ਸਾਹਿਬ ਦੇ ਨਾਲ ਕਹਿੰਦੇ ਆ ਨਾ ਕਿ ਮੋਢੇ ਨਾਲ ਮੋਢਾ ਲਾ ਕੇ ਚੱਲਣਾ, ਹੱਥ ਨੂੰ ਹੱਥ, ਉਹ ਸਾਰਾ ਕੁਝ ਜਿਹੜਾ ਨਜ਼ਰ ਆਉਂਦਾ। ਸੋ ਸਾਹਿਤਕਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਜੱਸਾ ਸੁਮਨ ਜੀ, ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ,
ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ?
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਜੱਸਲ ਸਾਹਿਬ ਨੇ ਜੋ ਇਹ ਬੀੜਾ ਉਠਾਇਆ ਔਰ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਹਰਜਸ ਸਾਹਿਬ ਆਪਣੇ ਪਿੰਡਾਂ ਤੋਂ ਨੁਮਾਇੰਦਿਆਂ ਨੂੰ, ਜਿਹੜੇ ਪੰਚਾਇਤ ਦੇ ਮੈਂਬਰ ਨੇ ਤੇ ਮੌਜੂਦਾ ਵੀ ਨੇ, ਤੇ ਉਹਨਾਂ ਨੂੰ ਲੈ ਕੇ ਆਏ ਨੇ ਤੇ ਇਸ ਕਾਜ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਤੇ ਮੈਂ ਵੀ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ, ਸਾਡੇ ਸਮਾਜ ਦੇ ਹਰ ਬੰਦੇ ਨੂੰ, ਹਰ ਮਨੁੱਖ ਨੂੰ, ਹਰ ਸ਼ਖਸੀਅਤ ਨੂੰ, ਸਾਡੇ ਅਫੀਸਰ ਸਾਹਿਬਾਨ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੱਧ ਚੜ੍ਹ ਕੇ ਹਿੱਸਾ ਪਾਉਣ, ਤਾਂ ਜੋ ਕਿ ਸਾਡੀਆਂ ਜੋ ਆਉਣ ਵਾਲੀ ਨਸਲਾਂ ਨੇ, ਜੋ ਪੀੜ੍ਹੀਆਂ ਨੇ ਸਾਡੀਆਂ ਅਗਲੀਆਂ, ਉਹ ਸਾਡੇ ਉੱਤੇ ਇਹ ਇਸ ਗੱਲ ਦਾ ਇਲਜ਼ਾਮ ਨਾ ਲਾਉਣ ਕਿ ਤੁਸੀਂ ਕੀ ਕੀਤਾ। ਸਾਡੇ ਲਈ ਡਾਕਟਰ AMBADKar ਸਾਹਿਬ ਨੇ, ਸਾਡੇ ਲਈ ਗੁਰੂ ਸਾਹਿਬਾਨ ਨੇ ਬੜਾ ਕੁਝ ਕੀਤਾ। ਅਸੀਂ ਅੱਜ ਮਤਲਬ ਕਿ ਖੁੱਲ੍ਹੀ ਹਵਾ ਸਾਹ ਲੈ ਰਹੇ ਹਾਂ ਔਰ ਸਾਡੇ ਬਹੁਤ ਸਾਰੇ ਅਧਿਕਾਰੀ ਸਾਹਿਬਾਨ ਮਿਨਿਸਟਰ ਤੱਕ ਬਣ ਰਹੇ ਨੇ, ਹੋਰ ਸਾਰਾ ਕੁਝ ਹੋ ਰਿਹਾ ਹੈਗਾ। ਰਾਜ, ਜਿਹੜੀ ਆਪਾਂ ਰਾਜ ਦੀ ਗੱਲ ਕਰਦੇ ਹਾਂ, ਉਹ ਰਾਜ ਲਿਆ ਵੀ ਹੈ ਤੇ ਉਹ ਚੱਲਦਾ ਵੀ ਰਹਿਣਾ, ਪਰ ਉਹਨੂੰ ਚੱਲਦਾ ਰੱਖਣ ਲਈ, ਉਹ 'ਚ ਸਾਹ ਸੱਤ ਲਿਆਉਣ ਦੇ ਲਈ, ਐਜੂਕੇਸ਼ਨ ਦੇ ਨਾਲ ਜੋੜਨ ਲਈ ਜੋ ਜੱਸਲ ਸਾਹਿਬ ਨੇ ਉਪਰਾਲਾ ਕੀਤਾ, ਮੈਂ ਸਮਝਦਾ ਸਲੂਟ ਕਰਨਾ ਬਣਦਾ। ਔਰ ਇਸ ਕਾਜ ਨੂੰ ਇੱਕ ਇੱਕ ਰੁਪਏ ਤੋਂ ਲੈ ਕੇ ਉੱਪਰ ਤੱਕ ਜੋ ਸਹਿਯੋਗ ਆ ਦੇ ਕੇ, ਉਹ ਮੈਂ ਚਾਹੁੰਦਾ ਕਿ ਉਹ ਅੱਗੇ ਸਾਰੇ ਆਉਣ।
ਸੋ ਬਹੁਤ ਬਹੁਤ ਮਿਹਰਬਾਨੀ ਸੁਮਨ ਜੀ, ਤੁਸੀਂ ਗੱਲਬਾਤ ਕੀਤੀ ਹੈ। ਔਰ ਦੇਖੋ, ਮਲ ਸਾਹਿਬ ਦੇ ਘਰ ਦੇ ਵਿੱਚ ਇੱਕ ਫੰਕਸ਼ਨ ਹੈ, ਬੇਟੀ ਦੀ ਸ਼ਾਦੀ ਹੈ, ਉਸ ਦੇ ਬਾਵਜੂਦ ਅੱਜ ਇੱਥੇ ਤਸ਼ਰੀਫ ਫਰਮਾ ਨੇ ਔਰ ਨਾਲ ਖੜੇ ਨੇ ਔਰ ਕੁਝ ਦੇਰ ਸਾਡੇ ਨਾਲ ਰਹਿਣਗੇ। ਇਹ ਇਹ ਹਾਜ਼ਰੀਆਂ ਹੁੰਦੀਆਂ ਨੇ ਜਦੋਂ ਜੱਸਲ ਸਾਹਿਬ ਇੱਥੇ ਆਉਂਦੇ ਆ, ਕੋਸ਼ਿਸ਼ ਇਹਨਾਂ ਦੀ ਇਹ ਹੁੰਦੀ ਹੈ ਕਿ ਉਹਨਾਂ ਨੂੰ ਦੋ ਚਾਰ ਮਿੰਟ ਜਿੰਨਾ ਵੀ ਅਸੀਂ ਦੇ ਸਕਦੇ ਹਾਂ ਉਹ ਦਿੱਤਾ ਜਾਵੇ। ਮਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਕੀ ਹਾਲ ਚਾਲ ਨੇ ਸਰ?
ਬ- ਬਿਲਕੁਲ ਠੀਕ ਹੈ, ਬਹੁਤ ਵਧੀਆ ਜੀ।
ਬੇਟੀ ਦੀ ਸ਼ਾਦੀ, ਫਿਰ ਤਿਆਰੀਆਂ ਚੱਲ ਰਹੀਆਂ ਹੈ?
ਹਾਂਜੀ ਹਾਂ, ਤਿਆਰੀ ਫੁੱਲ ਤਿਆਰੀਆਂ ਚੱਲ ਰਹੀਆਂ।
ਅੱਛਾ ਸਰ, ਕੀ ਕਹਿਣਾ ਚਾਹੁੰਦੇ ਹੋ, ਸ਼ੇਰੋਂ ਤੋਂ ਅੱਜ ਪਹੁੰਚੇ ਨੇ ਵੀਰ?
ਹਾਂਜੀ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਆ ਕੇ ਇਹ ਜੋ ਜੱਸਲ ਸਾਹਿਬ ਵੱਲੋਂ ਬਹੁਤ ਇੱਕ ਅਹਿਮ ਉਪਰਾਲਾ ਕੀਤਾ ਜਾ ਰਿਹਾ, ਉਹਨੂੰ ਵੈਰੀਫਾਈ ਕਰਨ ਵਾਸਤੇ, ਦੇਖਣ ਵਾਸਤੇ ਵਾਕਿਆ ਉਹੀ ਹੈ।
ਹਾਂ,
ਇਹ ਇਹਨਾਂ ਵੱਲੋਂ ਇੱਕ ਬਹੁਤ ਅੱਛਾ ਕਦਮ ਪੁੱਟਿਆ ਗਿਆ ਤਾਂ ਕਿ ਇਹ ਜੋ ਸਿਗਨਲ ਇੱਥੇ ਦੇਖਣਗੇ, ਉਹ ਸਿਗਨਲ ਲੋਕਾਂ ਵਿੱਚ ਪਹੁੰਚਾਉਣਗੇ ਆਪਣੀ ਸੰਗਤ, ਠੀਕ ਹੈ ਜੀ।
ਪਹੁੰਚਾਉਣਗੇ, ਬਹੁਤ ਅੱਛਾ,
ਔਰ ਅਸੀਂ ਜੱਸਲ ਸਾਹਿਬ ਨਾਲ ਇਹਨਾਂ ਦੇ ਇਸ ਅਹਿਮ ਮੁੱਦੇ ਤੇ ਅਸੀਂ ਜੁੜੇ ਹੋਏ ਹਾਂ, ਸਹਾਇਤਾ ਕੀਤੀ ਵੀ ਔਰ ਹੋਰ ਵੀ ਕਰਾਂਗੇ ਤਾਂ ਕਿ ਜਿਹੜਾ ਜੋ ਟੀਚਾ ਲੈ ਕੇ ਜੱਸਲ ਸਾਹਿਬ ਚੱਲੇ ਸੀ, ਉਹਨੂੰ ਪੂਰਾ ਕਰ ਸਕੀਏ ਜੀ।
ਕੀ
ਧੰਨਵਾਦ ਜੀ।
ਸੋ ਮਲ ਸਾਹਿਬ ਹੋਰਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਜੀ, ਜੁੜੇ ਆ ਅਸੀਂ, ਇਹ ਨਹੀਂ ਹੈ ਕਿ ਮਤਲਬ ਜੱਸਲ ਸਾਹਿਬ ਨੂੰ ਇੱਕ ਵਾਰੀ ਆਪਾਂ ਦੇਤਾ ਨਾ, ਜੋ ਵੀ ਤਿਲ ਫੁੱਲ ਸਰਦਾ। ਮੈਂ ਦੇਖਿਆ, ਆਪ ਦੇਖਿਆ, ਇਹ ਮਤਲਬ ਮਲ ਸਾਹਿਬ ਦੇ ਨਾਲ ਇਹਨਾਂ ਦੇ ਅੱਛੇ ਅੱਛੇ ਮਿੱਤਰ ਨੇ ਜਿਹੜੇ ਆਲਰੇਡੀ ਚੀਫ ਦੀ ਕੁਰਸੀ ਤੋਂ ਰਿਟਾਇਰ ਹੋਏ ਨੇ, ਉਹ ਵੀ ਮਤਲਬ ਅੱਧ ਬੋਲ ਦੇ ਉੱਪਰ ਜੱਸਲ ਸਾਹਿਬ ਦੀ ਗੱਲ ਦੇ ਉੱਪਰ ਫੁੱਲ ਚੜਾਉਂਦੇ ਨੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੇ ਜਾ ਰਹੇ ਨਵੇਂ ਪਲਾਟ ਦੇ ਵਿੱਚੋਂ AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ ਤੋਂ POSU-NAMA ਚੈਨਲ ਲਈ।